ਸਿੰਘ ਜੀ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਲੜਾਈ ਹੋਈ ਹੈ ਜੀ ਉੱਥੇ ਪਿੰਡ ਦੇ ਵਿੱਚ।
ਹੂੰ ਹੂੰ
ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ, ਉਹ ਨਸ਼ੇ ਦੇ ਅਨਸਰ ਸੀਗੇ, ਮੰਨ ਲਓ ਜਿਹੜਾ ਫੈਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ।
ਹੂੰ
ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਤਲਬ ਰੋਟੀ ਪਾਣੀ ਖਾ ਕੇ ਉਹਦੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਵਿੱਚ ਪੰਜਾਹ ਸੱਠ ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨਾਂ ਦੇ ਘਰੇ।
ਹੂੰ ਹੂੰ
ਮੰਨ ਲਓ ਬਰਛੇ ਸੀਗੇ, ਕਿਰਪਾਨਾਂ, ਹੋਰ ਫਾਇਰ ਵੀ ਕੀਤਾ ਉਹਨਾਂ ਨੇ ਤੇ ਇਹ ਕੋਈ ਗਹਿਰੀ ਚੋਟ ਲੱਗ ਗਈ ਸਰਪੰਚ ਦੇ।
ਹੂੰ
ਮੰਨ ਲਓ ਵੀ ਉਹਦੀ ਮੌਕੇ ਤੇ ਭਦੌੜ ਲੈ ਕੇ ਗਏ ਪਹਿਲਾਂ ਅਸੀਂ ਹਸਪਤਾਲ, ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮਤਲਬ ਸਰਪੰਚ ਦੀ।
ਤੇ ਕਿਹੜੀ ਪਾਰਟੀ ਦਾ ਸਰਪੰਚ ਸੀ, ਕਦੋਂ ਇਹ ਸਰਪੰਚ ਬਣਿਆ ਸੀ?
ਸਰਪੰਚ ਤਾਂ ਹੁਣੀ ਬਣੇ ਨਵਾਂ ਜੀ, ਆਹ ਮੰਨ ਲਓ ਦੋ ਮਹੀਨੇ ਪਹਿਲਾਂ।
ਹੂੰ
ਹਾਂਜੀ ਹਾਂ, ਆਮ ਆਦਮੀ ਪਾਰਟੀ ਨਾਲ ਸ- ਸੀਗਾ। ਮੰਨ ਲਓ ਇਸ ਵਾਰ ਇਨਸਾਫ ਚਾਹੁੰਦੇ ਜਿਹੜੇ ਬੰਦਿਆਂ ਨੇ ਮੰਨ ਲਓ ਵੀ ਇਹ ਕੰਮ ਕਰਿਆ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ? ਪੁਲਿਸ ਮੌਕੇ ਤੇ?
ਇੱਕ
ਅਸੀਂ ਫੋਨ ਵੀ ਲਾਇਆ ਇੱਕ ਸੌ ਬਾਰਾਂ ਦੇ, ਛੰਨਾ ਗੁਲਾਬ ਸਿੰਘ ਦੀ ਘਟਨਾ ਜੀ ਇਹ।
ਕਿਹੜੇ ਪਿੰਡ ਦੀ ਘਟਨਾ ਇਹ?
ਫੋਨ ਵੀ ਲਾਇਆ, ਪੁਲਿਸ ਮੌਕੇ ਤੇ ਪਹੁੰਚੀ ਨਹੀਂ।
ਕਿੰਨੇ ਜਣਿਆਂ ਤੇ ਹਮਲਾ ਹੋਇਆ ਜੀ?
ਹਮਲਾ ਤਾਂ ਮੰਨ ਲਓ ਜੀ ਇਹ ਸਰਪੰਚ ਸੀਗਾ, ਦੋ ਤਿੰਨ ਜਾਣੇ ਹੋਰ ਸੀ ਨੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹਨਾਂ ਨੇ। ਉਹ ਪੰਜਾਹ ਇਹ ਫਾਦਰ ਦੇ ਵੀ ਸੱਟ ਆਈ, ਮੰਨ ਲਓ ਹੋਰ ਵੀ ਸੱਟਾਂ, ਮਤਲਬ ਟਰੋੜਾ ਇੰਨਾ ਚਲਾਇਆ, ਮੰਨ ਲਓ ਫਾਇਰ ਵੀ ਕੀਤੇ ਹਵਾਈ।
ਹੋਰ ਕੌਣ ਕੌਣ ਸੱਟ ਲੱਗੇ ਜੀ?
ਇਹ ਰੰਜਿਸ਼ ਦੇ ਚਲਦੀ ਹੋਇਆ ਜੀ ਸਰ?
ਇੱਕ ਜਿਹੜਾ
ਰੰਜਿਸ਼ ਕੋਈ ਨਹੀਂ ਜੀ, ਇਹ ਨਸ਼ੇ ਪੱਤੇ ਤੇ ਰੋਕਦਾ ਸੀਗਾ ਮੰਨ ਲਓ ਤੇ ਉਹਦਾ ਕਰਕੇ ਹੀ ਸੀਗਾ ਬਸ।
ਇੱਕ ਬਾਈ ਜੀ, ਇਹਦੇ ਜਿਹੜਾ ਕਤਲ ਹੋਇਆ ਹੈਗਾ, ਕਿੱਥੇ ਜਾਣੀ ਕਿ ਜ਼ਖਮ ਹੋਏ, ਕੀ ਵੱਜੇ ਤੇ
ਇਹਨਾਂ ਮੰਨ ਲਓ ਜੀ ਇੱਕ ਮੇਜਰ ਇੰਜਰੀ ਹੋਈ ਹੈ, ਬਰਛਾ ਮਾਰਿਆ ਜੀ ਪੇਟ ਦੇ ਵਿੱਚ ਤੇ ਹੋ ਸਕਦਾ ਗੁੱਝੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ। ਉਹ ਬੰਦੇ ਹੀ ਬਹੁਤ ਜ਼ਿਆਦਾ ਸੀਗੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਦੀ ਕਰਦੇ ਜੀ, ਸਾਰੇ ਬੰਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਤੱਕ ਪੁਲਿਸ ਨੇ ਕੋਈ ਬੰਦਾ ਫੜਿਆ ਜੀ?
ਉਹ ਜਿਹੜੇ
ਨਹੀਂ, ਕੋਈ ਬੰਦਾ ਨਹੀਂ ਫੜਿਆ ਜੀ, ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ।
ਬੰਦੇ ਕਿੱਥੋਂ ਦੇ ਸੀ ਜਿਹੜੇ ਕਤਲ ਕਰਨ?
ਬੰਦੇ ਪਿੰਡੋਂ ਹੀ ਸੀਗੇ ਜੀ, ਸਾਰੇ ਬੰਦੇ ਪਿੰਡ ਦੇ ਆ। ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ, ਕੋਈ ਬੰਦਾ ਫੜਿਆ ਨਹੀਂ ਅਜੇ ਤੱਕ, ਕੋਈ ਅਰੈਸਟ ਨਹੀਂ ਕਰਿਆ ਮੰਨ ਲਓ। ਤੇ ਅਸੀਂ ਇਨਸਾਫ ਚਾਹੁੰਦੇ ਜੀ। ਸਾਡਾ ਮੰਨ ਲਓ ਸਰਪੰਚ ਪਿੰਡ ਦਾ ਹੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਿਓ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ। ਦੇਖੋ,
ਇਹ ਕਿੰਨੇ ਭੈਣ ਭਰਾ ਸੀਗੇ ਜੀ?
ਇਹ ਇਹ ਦੋ ਭੈਣਾਂ ਭਾਈ ਸੀਗੇ ਤੇ ਮੰਨ ਲਓ ਹਾਂ ਤੇ ਅਨਮੈਰਿਡ ਸੀਗਾ ਜੀ।
ਦੋ ਭਾਈ ਸੀ। ਇਹ ਮੈਰਿਡ ਸੀ ਜੀ?
ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋਈ ਆਪਣੇ ਜ਼ਿਲ੍ਹੇ ਦੇ ਵਿੱਚ।
ਛੱਬੀ ਸਾਲ ਜੀ।
ਹਾਂਜੀ ਹਾਂ, ਬਹੁਤ ਉਮੀਦਾਂ ਨਾਲ ਬਣਾਇਆ ਸੀਗਾ ਮੰਨ ਲਓ ਜੀ। ਬਹੁਤ ਮਾੜੀ ਘਟਨਾ ਜੀ ਤੇ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਠੀਕ ਠੀਕ।
ਠੀਕ ਠਾਕ।